ਸੁਲਤਾਨ ਦਾ ਮੈਂ ਫਸਟ Song ਸੁਣਿਆ ਸੀਗਾ ਅਤੇ ਫਿਰ ਮੈਨੂੰ ਮੈਂ ਉਹ ਤੋਂ ਐਕਸਪਾਇਰ ਹੋਈ, ਮੈਨੂੰ ਬਹੁਤ ਵਧੀਆ ਲੱਗਾ ਅਤੇ ਫਿਰ ਮੈਂ ਰੈਪ ਵੀ ਇੱਕ ਦੋ ਵਾਰੀ ਟਰਾਈ ਕੀਤਾ ਤਾਂ ਲਿਖੀ ਆ। ਮੁੰਡਾ ਗਲੀ ਵਿੱਚੋਂ ਨਿਕਲੇ ਤੇ ਧੱਕ ਪਾਵੇ, ਅੱਲੜਾਂ ਦੇ ਸੀਨੇ ਵਿੱਚ ਅੱਗ ਲਾਵੇ, ਖੱਬੀ ਬਾਂਹ ਉੱਤੇ ਇੱਲ ਜਿਹੀ ਬਿਠਾਈ ਰੱਖਦਾ, ਮੁੰਡਾ ਤਿੰਨ ਚਾਰ ਪੈਗੀਂ ਹੋਈ ਲਾਈ ਰੱਖਦਾ। ਮੈਂ ਨਾਈਨਥ ਕਲਾਸ 'ਚ ਪੜ੍ਹ ਰਹੀ ਹਾਂ ਇਸ ਟਾਈਮ। ਮੇਰੀ ਮਤਲਬ ਕਿ ਜਿਹੜੀ ਸਟੱਡੀ ਆ ਉਹ ਵੀ ਕਾਫੀ ਬੈਟਰ ਆ, school ਦੇ ਵਿੱਚ ਹਰ ਸਾਲ ਪੁਜ਼ੀਸ਼ਨ ਆਉਂਦੀ ਆ ਮੇਰੀ। ਫਰੀ ਟਾਈਮ ਹੁੰਦਾ ਵਾ, ਗਾਣੇ ਵੀ ਲਿਖੀਦੇ ਆ, ਸਟੱਡੀ ਵੀ ਕਰੀਦੀ ਆ। ਮੈਨੂੰ ਪੇਰੈਂਟਸ ਤੋਂ ਵੀ ਸਪੋਰਟ ਕਾਫੀ ਅੱਛੀ ਆ। ਉਹ ਕਹਿੰਦੇ ਆ ਕਿ ਜੇ ਮਤਲਬ ਕਿ ਸਾਡਾ ਜਿਹੜਾ ਮੁੰਡਾ ਵਾ ਉਹ ਵੀ ਅੱਗੇ ਵੱਧਦਾ ਤਾਂ ਉਹ ਮੈਨੂੰ ਵੀ ਉੱਦਾਂ ਹੀ ਇਕੁਅਲ ਲੈ ਕੇ ਤੁਰਦੇ ਆ। ਉਹ ਕਹਿੰਦੇ ਤੂੰ ਵੀ ਸਾਡੇ ਮਤਲਬ ਕਿ ਮੁੰਡਿਆਂ ਵਰਗੀ ਆ, ਜੋ ਤੂੰ ਕਰਨਾ ਤੂੰ ਉਹ ਕਰ। ਮੈਂ ਰੈਪ ਵੀ ਲਿਖ ਲੈਂਦੀ ਹਾਂ, ਗਾਣੇ ਵੀ ਲਿਖਦੀ ਹਾਂ ਔਰ ਗਾ ਵੀ ਲੈਂਦੀ ਹਾਂ।
ਕਿੰਨੀ ਉਮਰ ਹੈ ਤੁਹਾਡੀ?
ਮੇਰੀ ਸਿਕਸਟੀਨ। ਜਦੋਂ ਵੀਰ ਜੀ ਗਾਉਂਦੇ ਸੀਗੇ, ਉਹਨਾਂ ਨੂੰ ਦੇਖਦੀ ਸੀ ਤਾਂ ਹੌਲੀ ਹੌਲੀ ਸ਼ੌਕ ਫਿਰ ਮੈਨੂੰ ਵੀ ਗਾਉਣ ਦਾ ਹੋਇਆ ਤਾਂ ਫਿਰ ਮੈਂ ਗਾਣਾ ਸ਼ੁਰੂ ਕਰਤਾ।
ਕਿੰਨੀ ਉਮਰ ਦੇ ਵਿੱਚ ਲਿਖਣ ਗਾਉਣ ਲੱਗੇ ਸੀ ਤੁਸੀਂ?
ਤੇਰਾਂ ਸਾਲ ਦੀ ਉਮਰ 'ਚ। ਸੁਲਤਾਨ ਦਾ ਮੈਂ ਫਸਟ Song ਸੁਣਿਆ ਸੀਗਾ ਅਤੇ ਫਿਰ ਮੈਨੂੰ ਮੈਂ ਉਹ ਤੋਂ ਐਕਸਪਾਇਰ ਹੋਈ, ਮੈਨੂੰ ਬਹੁਤ ਵਧੀਆ ਲੱਗਾ ਅਤੇ ਫਿਰ ਮੈਂ ਰੈਪ ਵੀ ਇੱਕ ਦੋ ਵਾਰੀ ਟਰਾਈ ਕੀਤਾ ਤਾਂ ਲਿਖੀ ਆ। ਅੱਜ ਕੱਲ੍ਹ ਦੇ ਜਵਾਕ ਵੇਖ ਖਹਿੰਦੇ ਮੇਰੇ ਨਾਲ, ਖਹਿੰਦੇ ਮੇਰੇ ਨਾਲ, ਖਹਿੰਦੇ ਮੇਰੇ ਨਾਲ, ਉੱਤੋਂ ਸੋਹਣੀਏ ਮੈਂ ਵੀ ਖਾਧਾ ਕਾਲਾ ਮਾਲ, ਖਾਧਾ ਕਾਲਾ ਮਾਲ, ਖਾਧਾ ਕਾਲਾ ਮਾਲ। ਅੱਜ ਕੱਲ੍ਹ ਦੇ ਜਵਾਕ ਵੇਖ ਖਹਿੰਦੇ ਮੇਰੇ ਨਾਲ, ਉੱਤੋਂ ਸੋਹਣੀਏ ਮੈਂ ਵੀ ਖਾਧਾ ਕਾਲਾ ਮਾਲ। ਤੇਰੀ ਬਿੱਲੀ ਬਿੱਲੀ ਅੱਖ ਮੇਰੀ ਰਹਿੰਦੀ ਥੋੜ੍ਹੀ ਲਾਲ, ਤੇਰੀ ਮੋਰਨੀ ਦੀ ਚਾਲ, ਸਾਡੇ ਹੋਏ ਬੁਰੇ ਅਸੀਂ ਬੈਠੇ ਹਾਂ ਤਿਆਰ, ਦੱਸ ਤੇਰਾ ਕੀ ਖਿਆਲ ਬਿੱਲੋ, ਦੱਸ ਤੇਰਾ ਕੀ ਖਿਆਲ। ਮੈਂ ਸਿੰਗਰ ਬਣਨਾ, ਮੇਰਾ ਸਭ ਤੋਂ ਵੱਡਾ ਏਮ ਇਹੀ ਆ।
ਸਿੰਗਰ ਬਣਨਾ।
ਮੈਂ ਨਾਈਨਥ ਕਲਾਸ 'ਚ ਪੜ੍ਹ ਰਹੀ ਹਾਂ ਇਸ ਟਾਈਮ। ਮੇਰੀ ਮਤਲਬ ਕਿ ਜਿਹੜੀ ਸਟੱਡੀ ਆ ਉਹ ਵੀ ਕਾਫੀ ਬੈਟਰ ਆ, school ਦੇ ਵਿੱਚ ਹਰ ਸਾਲ ਪੁਜ਼ੀਸ਼ਨ ਆਉਂਦੀ ਆ ਮੇਰੀ। ਕਈ ਵਾਰ ਮਤਲਬ ਕਿ ਜਿਵੇਂ ਗਰਮੀ ਦੀਆਂ ਛੁੱਟੀਆਂ ਹੁੰਦੀਆਂ ਨੇ, ਸਟੱਡੀ ਦਾ ਮਤਲਬ ਕਿ ਜਿਹੜਾ ਹੁੰਦਾ ਵਾ ਉਹ ਵੀ ਲੈਵਲ ਇਕੁਅਲ ਹੀ ਰੱਖੀਦਾ ਵਾ। ਫਰੀ ਟਾਈਮ ਹੁੰਦਾ ਵਾ, ਗਾਣੇ ਵੀ ਲਿਖੀਦੇ ਆ, ਸਟੱਡੀ ਵੀ ਕਰੀਦੀ ਆ। ਹੋ ਤੈਨੂੰ ਪਤਾ ਏ ਮੈਂ ਪਿਆਰ ਕਰਦੀ, ਮੈਨੂੰ ਪਤਾ ਏ ਤੂੰ ਕਰਦਾ ਹੀ ਨਹੀਂ। ਹੋ ਤਾਂ ਹੀ ਤੇਰਾ ਦਿਲ ਲੱਗਦਾ, ਤਾਂ ਹੀ ਮੇਰਾ ਲੱਗਦਾ ਹੀ ਨਹੀਂ। ਤੈਨੂੰ ਪਤਾ ਏ ਮੈਂ ਪਿਆਰ ਕਰਦੀ, ਤੇਰੇ ਨਾਲ ਕੀਤਾ ਉਮਰਾਂ ਦਾ ਵਾਅਦਾ ਅੜੀਏ। ਤੈਨੂੰ ਖੁਦ ਨੂੰ ਪਤਾ ਏ ਪਿਆਰ ਕਿੰਨਾ ਜ਼ਿਆਦਾ ਅੜੀਏ। ਹੋ ਤੇਰੇ ਬਿਨਾਂ ਮੈਂ ਨਹੀਂ, ਮੇਰੇ ਬਿਨਾਂ ਤੂੰ ਨਹੀਂ, ਇਹੋ ਜਿਹਾ ਰਿਸ਼ਤਾ ਏ ਸਾਡਾ ਅੜੀਏ। ਮੈਨੂੰ ਤੇਰੀ ਪਰਵਾਹ ਨਹੀਂ, ਤੂੰ ਕਦੇ ਨਾ ਸੋਚੀ, ਦੱਸ ਚਾਨਣੀ ਦੇ ਬਿਨਾਂ ਚੰਨ ਕਾਹਦਾ ਅੜੀਏ। ਬੇਕਾਰ ਦੀਆਂ ਗੱਲਾਂ ਵਿੱਚ ਖੋਈ ਜਾਨੀ ਏ, ਬਿਨਾਂ ਗੱਲੋਂ ਝੱਲੀ ਜਿਹੀ ਹੋਈ ਜਾਨੀ ਏ।
ਵਾਹ ਜੀ।
ਮੈਂ ਤੇਰੇ ਕੋਲੇ ਆ ਕੇ ਸਭ ਕਰ ਦੂੰਗਾ ਠੀਕ, ਮੇਰੀ ਜਾਨ ਦੱਸ ਕਾਹਤੋਂ ਰੋਈ ਜਾਨੀ ਏ। ਇਹ ਗਾਣਾ ਮਿਸ ਪੂਜਾ ਦਾ ਵਾ।
ਅੱਛਾ,
ਇਹ ਮੈਨੂੰ ਮਤਲਬ ਕਿ ਬਹੁਤ ਪਸੰਦ ਆ, ਮੇਰੇ ਦਿਲ ਦੇ ਬਹੁਤ ਕਰੀਬ ਆ, ਮੈਂ ਇਹ ਰੋਜ਼ ਸੁਣਦੀ ਹਾਂ। ਅੱਗੇ ਦਾ ਸਫ਼ਰ ਵੀ ਸੇਮ ਹੀ ਰਹੂਗਾ। ਮੈਂ ਆਪਣੀ ਸਟੱਡੀ ਨੂੰ ਵੀ ਮਤਲਬ ਕਿ ਵਧੀਆ ਲੈ ਕੇ ਤੁਰਾਂਗੀ, ਆਪਣਾ ਜਿਹੜਾ ਏਮ ਆ ਉਹਨੂੰ ਵੀ ਪੂਰਾ ਕਰੂੰਗੀ। ਕਦੀ ਵੀ ਆਪਣਾ ਜਿਹੜਾ ਏਮ ਆ ਉਹਦੇ ਵੱਲ ਵੀ ਓਨਾ ਧਿਆਨ ਦਿਓ, ਸਟੱਡੀ ਵੱਲ ਵੀ ਓਨਾ ਹੀ ਧਿਆਨ ਦਿਓ ਅਤੇ ਆਪਣਾ ਏਮ ਪੂਰਾ ਕਰਨ ਦੀ ਵੱਧ ਤੋਂ ਵੱਧ ਕੋਸ਼ਿਸ਼ ਕਰੋ। ਮੈਨੂੰ ਪੇਰੈਂਟਸ ਤੋਂ ਵੀ ਸਪੋਰਟ ਕਾਫੀ ਅੱਛੀ ਆ। ਉਹ ਕਹਿੰਦੇ ਆ ਕਿ ਜੇ ਮਤਲਬ ਕਿ ਸਾਡਾ ਜਿਹੜਾ ਮੁੰਡਾ ਵਾ ਉਹ ਵੀ ਅੱਗੇ ਵੱਧਦਾ ਤਾਂ ਉਹ ਮੈਨੂੰ ਵੀ ਉੱਦਾਂ ਹੀ ਇਕੁਅਲ ਲੈ ਕੇ ਤੁਰਦੇ ਆ। ਉਹ ਕਹਿੰਦੇ ਤੂੰ ਵੀ ਸਾਡੇ ਮਤਲਬ ਕਿ ਮੁੰਡਿਆਂ ਵਰਗੀ ਆ, ਜੋ ਤੂੰ ਕਰਨਾ ਤੂੰ ਉਹ ਕਰ, ਕਿਸੇ ਚੀਜ਼ ਤੋਂ ਰੋਕ ਟੋਕ ਨਹੀਂ ਹੈਗੀ। ਪਹਿਲਾ ਸੁਪਨਾ, ਮੈਂ ਆਪਣੀ ਮੰਮਾ ਨੂੰ ਉਹ ਸਾਰੀ ਖੁਸ਼ੀਆਂ ਦਊਂਗੀ ਜੋ ਉਹ ਚਾਹੁੰਦੇ ਨੇ।
ਮੰਮਾ ਦੇ ਲਈ ਲਿਖਿਆ ਕਦੇ ਕੁਛ?
ਨਹੀਂ, ਮੰਮਾ ਦੇ ਲਈ ਹਜੇ ਤਾਂ ਕੁਛ ਨਹੀਂ ਲਿਖਿਆ, ਬਟ ਜਦੋਂ ਟਾਈਮ ਮਿਲੇਗਾ ਤਾਂ ਮੈਂ ਆਪਣੀ ਮੰਮਾ ਲਈ ਜ਼ਰੂਰ ਕੁਛ ਵਧੀਆ ਜਿਹਾ ਲਿਖੂੰਗੀ। ਮੁੰਡਾ ਗਲੀ ਵਿੱਚੋਂ ਨਿਕਲੇ ਤੇ ਧੱਕ ਪਾਵੇ, ਅੱਲੜਾਂ ਦੇ ਸੀਨੇ ਵਿੱਚ ਅੱਗ ਲਾਵੇ, ਖੱਬੀ ਬਾਂਹ ਉੱਤੇ ਇੱਲ ਜਿਹੀ ਬਿਠਾਈ ਰੱਖਦਾ, ਮੁੰਡਾ ਤਿੰਨ ਚਾਰ ਪੈਗ ਊਂ ਹੀ ਲਾਈ ਰੱਖਦਾ। ਕਰਦੇ ਆ ਮਿੱਤਰ ਵੀ ਚਿੱਲ ਕੁੜੇ, ਕੱਲੀ ਆ ਕੇ ਕਿਤੇ ਸਾਨੂੰ ਮਿਲ ਕੁੜੇ, ਬੋਲਦਾ ਕਿ ਸੁਣ ਸਾਡਾ ਦਿਲ ਕੁੜੇ, ਦਿਲ ਦੇ ਮੈਂ ਰਾਜ਼ ਸਾਰੇ ਖੋਲ੍ਹ ਦੇਵਾਂ, ਜੋ ਜ਼ੁਬਾਨ ਉੱਤੇ ਆਏ ਸਭ ਬੋਲ ਦੇਵਾਂ। ਮੈਂ ਦਰਸ਼ਕਾਂ ਨੂੰ ਵੀ ਇਹੀ ਮੈਸੇਜ ਦੂੰਗੀ, ਜਿਹੜਾ ਉਹਨਾਂ ਦਾ ਏਮ ਆ ਉਹ ਉਹਨੂੰ ਪੂਰਾ ਕਰਨ ਦੀ ਪੂਰੀ ਕੋਸ਼ਿਸ਼ ਕਰਨ, ਜੋ ਵੀ ਉਹ ਕੰਮ ਕਰ ਰਿਹਾ ਉਹਨੂੰ ਵੀ ਇਕੁਅਲ ਲੈ ਕੇ ਚੱਲਣ।